ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਸਰਕਾਰੀ ਹਾਈ ਸਕੂਲ ਕਲਿੱਤਰਾਂ ਵੱਲੋਂ ਜਾਗਰੂਕ ਮਾਰਚ ਕੱਢਿਆ ਗਿਆ, ਜਿਸ ਵਿੱਚ ਲੋਅਰ ਦੜੋਲੀ ਤੋਂ ਹੁੰਦੇ ਹੋਏ ਕਲਿੱਤਰਾਂ ਦੇ ਸਕੂਲ ਵਿੱਚ ਹੀ ਸਮਾਪਤ ਕੀਤਾ ਗਿਆ। ਬੱਚਿਆਂ ਵੱਲੋਂ ਨਾਅਰਿਆਂ ਦੀ ਗੂੰਜ ਨਾਲ ਹਰ ਮਾਂ-ਬਾਪ ਦੇ ਦਿਲ ਨੂੰ ਸੱਟ ਤਾਂ ਜ਼ਰੂਰ ਵੱਜੇਗੀ। ਜੋ ਨਸ਼ੇ ਦੇ ਆਦੀ ਹੈ, ਉਹ ਵੀ ਛੱਡਣ ਦੀ ਕੋਸ਼ਿਸ਼ ਕਰਦੇ ਹੋਣਗੇ, ਕਿਉਂਕਿ ਜੋ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਛੋਟਿਆਂ-ਛੋਟਿਆਂ ਬੱਚਿਆਂ ਨੇ ਬੇੜਾ ਚੁੱਕਿਆ ਹੈ, ਉਹ ਇੱਕ ਦਿਨ ਰੰਗ ਤਾਂ ਜ਼ਰੂਰ ਲਿਆਏਗਾ। ਆਓ ਦੇਖੋ News Prime ਤੇ ਭੁਪਿੰਦਰ ਲਾਡੀ ਦੀ ਇਹ ਰਿਪੋਰਟ।
मौत के आगे नाचना है। बीड़ी पी के खांसना है। मौत के आगे नाचना है। ਬੰਦ ਕਰੋ ਜੀ, ਬੰਦ ਕਰੋ। ਨਸ਼ਿਆਂ ਨੂੰ ਬੰਦ ਕਰੋ। ਬੰਦ ਕਰੋ ਜੀ, ਬੰਦ ਕਰੋ। ਨਸ਼ਿਆਂ ਨੂੰ ਬੰਦ ਕਰੋ। ਬੰਦ ਕਰੋ ਜੀ, ਬੰਦ ਕਰੋ। ਨਸ਼ਿਆਂ ਨੂੰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਨਸ਼ਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ 'ਚ ਨਸ਼ਾ ਬੰਦ ਕਰੋ।
ਹੁੰਦੇ ਆ। ਇਸ ਕਰਕੇ ਅਸੀਂ ਪੂਰੇ ਬੱਚਿਆਂ ਨੂੰ ਲੈ ਕੇ ਪਿੰਡ ਦੜੌਲੀ ਤੋਂ ਕਲਿੱਤਰਾਂ ਤੇ ਆਸੇ-ਪਾਸੇ ਸਾਰੇ ਅਸੀਂ ਜਾ ਕੇ ਆਏ ਹਾਂ ਤੇ ਨਾਅਰੇਬਾਜ਼ੀ ਕੀਤੀ ਹੈ। ਬੱਚਿਆਂ ਨੇ ਬੜੇ ਸੋਹਣੇ ਪੋਸਟਰਸ ਬਣਾਏ ਹੈ। ਤਾਂ ਇਹ ਸਾਰਾ ਪੰਜਾਬ ਗੌਰਮੈਂਟ ਦੀਆਂ ਹਦਾਇਤਾਂ ਅਨੁਸਾਰ ਅਸੀਂ ਕੀਤਾ ਹੈ ਅੱਜ। ਤਾਂ ਇਹਦੇ ਵਿੱਚ ਬੱਚਿਆਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਾ, ਬੜੇ ਜੋਸ਼ ਨਾਲ ਭਰੇ ਹੋਏ ਆ ਬੱਚੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਇਹ ਸਮਾਜ ਹੈ, ਇਹ ਸਾਰਾ ਨਸ਼ਿਆਂ ਤੋਂ ਬਹੁਤ ਦੂਰ ਹੋ ਜਾਵੇ ਤੇ ਸਾਡਾ ਇੱਕ ਨਸ਼ਾ ਮੁਕਤ ਪੰਜਾਬ ਬਣ ਜਾਵੇ। ਟੀਕਾ, ਨਸ਼ਾ ਅਤੇ ਸ਼ਰਾਬ।
ਜ਼ਿੰਦਗੀ ਨਾ ਕਰੇ ਖਰਾਬ।
ਪੰਜਾਬੀ ਵੀਰੋ, ਹੁਣ ਤਾਂ ਜਾਗੋ।
ਨਸ਼ਾ ਤਿਆਗੋ, ਨਸ਼ਾ ਤਿਆਗੋ।
ਪੰਜਾਬੀ ਵੀਰੋ, ਹੁਣ ਤਾਂ ਜਾਗੋ।
ਨਸ਼ਾ ਤਿਆਗੋ, ਨਸ਼ਾ ਤਿਆਗੋ।
ਜਿੱਦਾਂ ਤੁਸੀਂ ਦੇਖ ਸਕਦੇ ਆ ਪਿੱਛੇ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ 9ਵੀਂ ਤੋਂ 10ਵੀਂ, 11ਵੀਂ, 12ਵੀਂ ਇਹ ਬੱਚਿਆਂ ਲਈ ਇੱਕ ਸਿਲੇਬਸ ਵੀ ਆ ਚੁੱਕਿਆ ਹੈ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਤਾਂ ਅਸੀਂ ਇਹਦਾ ਸਾਨੂੰ ਬਹੁਤ ਫਾਇਦਾ ਹੋ ਰਿਹਾ ਹੈ, ਜਾਣੀ ਕਿ ਬੱਚੇ ਸਾਡੇ ਜਾਗਰੂਕ ਹੋ ਰਹੇ ਹੈ ਤੇ ਹੋਰ ਉਹਨਾਂ ਦੇ ਪੇਰੈਂਟਸ ਵੀ ਜਾਗਰੂਕ ਹੋ ਰਹੇ ਹੈ। ਬੱਚੇ ਵੀ ਸਾਨੂੰ ਕਈ ਆ ਕੇ ਦੱਸਦੇ ਆ ਕਿ ਸਰ, ਅਸੀਂ ਅੱਜ ਆਪਣੇ ਮਾਤਾ ਪਿਤਾ ਨੂੰ ਜਾਂ ਪਿਤਾ ਨੂੰ ਸਪੈਸ਼ਲੀ ਜਾਂ ਦਾਦਾ ਦਾਦੀ ਨੂੰ ਅਸੀਂ ਇਹ ਗੱਲ ਕਹੀ ਕਿ ਨਸ਼ਾ ਵੀ ਅਸੀਂ ਰਹਿਣ ਨਹੀਂ ਦੇਣਾ, ਵੀ ਤੁਸੀਂ ਵੀ ਨਸ਼ੇ ਨੂੰ ਛੱਡ ਦਿਓ। ਤਾਂ ਇਹ ਜਿਹੜਾ ਮੁਹਿੰਮ ਹੈ, ਇਹਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਇਸ ਨਾਲ ਅਸੀਂ ਇਹੀ ਸੋਚਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਹੈ, ਜਿਹਨੂੰ ਅਸੀਂ ਉੜਦਾ ਪੰਜਾਬ ਕਈ ਲੋਕ ਕਹਿੰਦੇ ਸੀ, ਜਾਂ ਨਸ਼ੇ ਦੇ ਵਿੱਚ ਨਸ਼ੇ ਦੇ ਵਿੱਚ ਫਸਿਆ ਹੋਇਆ ਜਾਂ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਪੰਜਾਬ ਕਹਿੰਦੇ ਜਾਂ ਚਿੱਟੇ ਦਾ ਪੰਜਾਬ ਕਹਿੰਦੇ ਸੀ ਕਈ ਲੋਕ, ਤਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇਦਾਂ ਦਾ ਪੰਜਾਬ ਨਹੀਂ ਹੈ ਤੇ ਜੇ ਹੈ ਵੀ ਗਿਆ, ਮਾੜਾ ਮੋਟਾ ਕਿਤੇ ਹੈਗਾ ਹੈ, ਤਾਂ ਅਸੀਂ ਉਹਨੂੰ ਬੰਦ ਕਰਨ ਦੇ ਵਿੱਚ ਪੂਰਾ ਆਪਣਾ ਸਹਿਯੋਗ ਦੇਵਾਂਗੇ ਤੇ ਅਸੀਂ ਸਰਕਾਰ ਦੇ ਨਾਲ ਰਲ ਕੇ ਜਾਂ ਆਪਣੇ ਆਸ-ਪਾਸ ਦੇ ਲੋਕਾਂ ਨਾਲ ਰਲ ਕੇ, ਜਿਹੜੇ ਸਾਡੇ ਚੰਗੇ ਬੰਦੇ ਆ, ਤਾਂ ਅਸੀਂ ਇਹ ਜਿਹੜੇ ਲੋਕ ਇਹਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵੀ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਜ਼ਰੂਰ ਕੱਢਾਂਗੇ। ਅਸੀਂ ਇਸ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਜ਼ਰੂਰ ਬਣਾ ਕੇ ਹਟਾਂਗੇ।